ਅਸੀਂ FIR number 53 ਜਿਹੜਾ ਥਾਣਾ ਮੋਹਕਮਪੁਰੇ ਦਰਜ ਹੋਇਆ ਸੀ, ਉਹਦੇ ਬਾਰੇ ਦੱਸਣਾ ਚਾਹੁੰਦੇ ਹਾਂ। ਇਹ ਨਿਊ ਪਵਨ ਨਗਰ ਦੀ ਵਾਰਦਾਤ ਸੀ ਜੀ। ਸਾਡੇ ਮੁਦਈ ਜਿਹੜੇ ਹੈ ਦਵਿੰਦਰ ਕੁਮਾਰ ਔਰ ਉਹਨਾਂ ਦੀ ਵਾਈਫ ਸੁਨੀਤਾ ਰਾਣੀ, ਇਹ 24 ਤੋਂ ਲੈ ਕੇ 29 April ਤੱਕ ਕਿਤੇ ਆਪਣੇ ਨਿੱਜੀ ਕੰਮ ਲਈ ਬਾਹਰ ਗਏ ਹੋਏ ਸੀ। ਜਦੋਂ ਵਾਪਸ ਆਏ ਤਾਂ ਉਹਨਾਂ ਨੇ ਦੇਖਿਆ ਕਿ ਉਹਨਾਂ ਦੀ ਘਰ ਦੀ ਅਲਮਾਰੀ ਵਿੱਚੋਂ ਸਮਾਨ, ਕੈਸ਼, ਜਿਊਲਰੀ, ਗੋਲਡ ਔਰ ਸਿਲਵਰ ਦੇ ਆਈਟਮਸ ਗਾਇਬ ਸੀ। ਤੇ ਇਸ ਕਰਕੇ ਮੁਕੱਦਮਾ ਨੰਬਰ 53 ਥਾਣਾ ਮੋਹਕਮਪੁਰੇ 'ਚ ਦਰਜ ਹੋਇਆ ਅੰਡਰ ਸੈਕਸ਼ਨ 331, 305 BNS। ਤੇ ਫਿਰ ਇਹਦੇ ਵਿੱਚ SHO ਸਾਹਿਬ ਨੇ ਔਰ ACP East ਨੇ ਜਦ CCTV trail follow ਕੀਤੀ ਤਾਂ ਸਾਨੂੰ ਦੋਸ਼ੀਆਂ ਬਾਰੇ ਪਤਾ ਚੱਲ ਗਿਆ। ਇਹਦੇ ਵਿੱਚ ਦੋ ਦੋਸ਼ੀ ਗ੍ਰਿਫਤਾਰ ਹੋਏ ਹੈ, ਜਿਨ੍ਹਾਂ ਦਾ ਨਾਮ ਅਮਨ ਦੱਤ ਹੈ, ਸਨ of Lucky, Shiv avenue ਦੇ ਰਹਿਣ ਵਾਲੇ ਹੈ, ਔਰ ਵਿੱਕੀ ਸਨ of Gurdit Singh, new ਪਵਨ ਨਗਰ ਦੇ ਰਹਿਣ ਵਾਲੇ ਹੈ। ਇਹਨਾਂ ਕੋਲੋਂ ਰਿਕਵਰੀ 4.5 ਲੱਖ ਰੁਪਏ ਕੈਸ਼ ਹੋਈ ਹੈ, 73 ਗ੍ਰਾਮਸ ਸੋਨੇ ਦੇ ਆਰਨਾਮੈਂਟਸ ਹੋਏ ਹੈ ਔਰ 350 ਗ੍ਰਾਮ ਸਿਲਵਰ ਦੇ, ਚਾਂਦੀ ਦੇ ਆਰਨਾਮੈਂਟਸ ਰਿਕਵਰ ਹੋਏ ਹੈ ਜੀ।
ਇਹ ਕੀ ਕੰਮ ਕੀ ਕਰਦਾ ਸੀ ਜੀ ਇਹ ਆਰੋਪੀ ਜਿਹੜਾ ਕਿ?
ਜਿਹੜੇ ਆਰੋਪੀ ਹੈ ਜੀ, ਇਹ ਉਹੀ ਲੋਕੈਲਿਟੀ ਵਿੱਚ ਕੇਬਲ ਆਪਰੇਟਰ ਔਰ ਉਹਨਾਂ ਦੇ ਸਹਾਇਕ ਸੀ। ਕੇਬਲ ਆਪਰੇਟਰ ਦਾ ਕੰਮ ਕਰਦੇ ਸੀ ਔਰ ਉਹਨਾਂ ਦੇ ਸਹਾਇਕ ਲੱਗੇ ਹੋਏ ਸੀ ਜੀ।
ਮੈਡਮ, ਇਹਨਾਂ ਦੇ ਕੋਈ ਪਹਿਲਾ ਪਰਚਾ ਹੈ ਇਹ ਦੋਵਾਂ ਦੇ?
ਪਹਿਲਾਂ ਕੋਈ ਪਰਚਾ ਦਰਜ ਨਹੀਂ ਹੈ ਜੀ, ਬਾਕੀ ਇਨਵੈਸਟੀਗੇਸ਼ਨ ਚੱਲ ਰਹੀ।
ਕੋਈ ਡਰੱਗ ਐਡਿਕਸ਼ਨ ਤੇ ਨਹੀਂ ਇਹਨਾਂ ਆਰੋਪੀ ਨੂੰ?
ਨਹੀਂ, ਸੋ ਫਾਰ ਕੋਈ ਡਰੱਗ ਐਡਿਕਸ਼ਨ ਦਾ ਮਾਮਲਾ ਨਹੀਂ ਸਾਹਮਣੇ।
ਮੈਮ, ਕਿਸ ਵੇਲੇ ਇਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਇਹਨਾਂ ਆਰੋਪੀਆਂ ਵੱਲੋਂ?
ਇਹ ਆਰੋਪੀਆਂ ਵੱਲੋਂ ਜਦ ਇਹ ਸਾਡੇ ਮੁਦਈ ਗਏ ਹੋਏ ਸੀ ਘਰੋਂ, ਤਾਂ ਉਹਨਾਂ ਦੇ ਪਿੱਛੋਂ ਹੀ ਅੰਜਾਮ ਦਿੱਤਾ ਗਿਆ ਸੀ ਜੀ, ਉਹਨਾਂ ਦੇ ਘਰ ਵਿੱਚ ਵੜ ਕੇ।
ਤੇ ਪੁਲਿਸ ਨੇ ਕਿਸ ਬੇਸ ਤੇ ਸਾਰਾ ਇੰਨੀ ਜਲਦੀ 24 ਘੰਟਿਆਂ 'ਚ ਚੋਰੀ ਟਰੇਸ ਕੀਤੀ ਹੈ, ਉਹਦੇ ਬਾਰੇ?
ਇਹ ਜੀ CCTV ਔਰ ਟੈਕਨੀਕਲ ਡੇਟਾ ਫੋਲੋ ਕਰਦੇ ਹੋਏ ਸਾਡੇ ਜਿਹੜੇ ACP East Sheetal ਦੇ ਅੰਡਰ ਜਿਹੜੀ ਟੀਮ ਬਣੀ ਹੋਈ ਸੀ SHO ਸਾਹਿਬ ਦੀ, SHO Mokampura ਦੀ, ਉਹਦੇ ਬੇਸਿਸ ਤੇ ਟ੍ਰੇਸ ਕੀਤਾ ਸੀ।
ਠੀਕ।